ਮੈਨੂੰ ਤਾਂ ਅੰਕੜੇ ਕੋਈ ਹਜੇ ਤੱਕ ਪੂਰੇ ਹੁੰਦੇ ਲੱਗਦੇ ਨਹੀਂ ਹੈ, ਕਿਉਂਕਿ ਦੇਖੋ, ਚਾਹੇ ਕਿਸਾਨਾਂ ਦੀ ਗੱਲ ਕਰ ਲਓ, ਚਾਹੇ ਵਪਾਰੀਆਂ ਦੀ ਗੱਲ ਕਰ ਲਓ, ਚਾਹੇ ਤੁਸੀਂ EMPLOYEES ਦੀ ਗੱਲ ਕਰ ਲਓ, ਚਾਹੇ ਲਾਅ ਐਂਡ ਆਰਡਰ ਦੀ ਗੱਲ ਕਰ ਲਓ, ਜੇ ਤਾਂ ਇਹਨਾਂ ਦੇ ਵਿੱਚੋਂ ਕਿਤੇ ਵੀ ਕਿਤੇ ਤੁਹਾਨੂੰ ਲੱਗਦਾ ਹੋਵੇ ਜਾਂ ਆਪਾਂ ਨੂੰ ਲੱਗਦਾ ਹੋਵੇ ਵੀ ਹਾਂ ਵੀ ਇਹਨਾਂ ਦੇ ਅੰਕੜੇ ਕਿਤੇ ਮਾੜੇ ਮੋਟੇ ਵੀ ਖੜਦੇ ਹੈਗੇ ਆ, ਤੇ ਫਿਰ ਤਾਂ ਆਪਾਂ ਗੱਲ ਮੰਨ ਲਈਏ, ਅੰਕੜੇ ਤਾਂ ਕਿਤੇ ਖੜਦੇ ਹੀ ਨਹੀਂ ਹੈ।
ਕਿ ਵਿੱਤ ਮੰਤਰੀ ਨੇ ਸਵਾਲ ਵੀ ਪੁੱਛਿਆ, ਉਹ ਕਹਿੰਦੇ ਹਾਲੇ ਵਰਕਆਊਟ ਕਰ ਰਹੇ ਹਾਂ ਅਸੀਂ ਇਸ ਚੀਜ਼ ਤੇ, ਸ਼ਾਇਦ ਅਗਲੀ ਵਾਰੀ ਪੁੱਛਦਾ।
ਹਾਂ, ਉਹ ਨਹੀਂ, ਪਹਿਲੇ ਵੀ ਇਮੇਜੀਨੇਸ਼ਨ ਹੀ ਆ, ਅਗਲਾ ਵੀ ਇਮੇਜੀਨੇਸ਼ਨ ਹੀ ਆ, ਵਰਕਆਊਟ ਤਾਂ ਕਰੀ ਜਾ ਰਹੇ ਹੈਗੇ। ਇਹ ਹੁਣ ਲਾਸਟ ਮੇਰੇ ਖਿਆਲ ਹੈ ਹੋਰ 6-8 ਮਹੀਨੇ ਹੈਗੇ, ਇਹਨਾਂ ਦਾ ਵਰਕਆਊਟ ਤਾਂ ਪੂਰਾ ਹੋ ਗਿਆ, ਕਿਉਂਕਿ ਇਹਨਾਂ ਦਾ ਜਿਹੜਾ ਓਰੀਜਨਲ ਮਾਡਲ ਸੀ ਉਹ ਫੇਲ ਹੋ ਗਿਆ, ਉਹ ਹੁਣ ਸਾਰੇ ਇੱਥੇ ਆ ਗਏ। ਤੇ ਹੁਣ ਇਹਨਾਂ ਦਾ ਅਗਲਾ ਮਾਡਲ ਜਿਹੜਾ Punjab 'ਚ ਜਿਹੜਾ ਉਹਦੀ ਫੋਟੋ ਕਾਪੀ ਕਹਿੰਦੇ ਸੀ ਨਾ ਵੀ ਇਹ ਸਾਡਾ।
Punjab ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਅੱਜ 2.25 ਲੱਖ ਕਰੋੜ ਰੁਪਏ ਦਾ ਬਜਟ ਪੇਸ਼ ਕੀਤਾ, ਲੇਕਿਨ ਆਪੋਜੀਸ਼ਨ ਨੂੰ ਇਹ ਬਜਟ ਪਸੰਦ ਆਇਆ ਜਾਂ ਨਹੀਂ, ਇਸ ਬਾਰੇ ਗੱਲਬਾਤ ਕਰ ਲੈਣੇ। ਸਾਡੇ ਇੱਥੇ Pargat Singh ਜੀ ਨੇ। Pargat Singh ਜੀ, ਹਾਲਾਂਕਿ ਬਜਟ ਤਾਂ ਹੁਣੇ-ਹੁਣੇ ਪੇਸ਼ ਹੋਇਆ, ਲੇਕਿਨ ਪਹਿਲੀ ਪ੍ਰਤੀਕਿਰਿਆ, ਹਾਲੇ ਤਾਂ ਤੁਸੀਂ ਵਰਕਆਊਟ ਵੈਸੇ ਕਰੋਗੇ, ਲੇਕਿਨ ਪਹਿਲੀ ਪ੍ਰਤੀਕਿਰਿਆ ਕੀ ਰਹੀ?
ਦੇਖੋ, ਇਹ ਉਹੋ ਜਿਹਾ ਡਾਕੂਮੈਂਟ ਹੈ ਜਿਹੋ ਜਿਹਾ ਡਾਕੂਮੈਂਟ ਇਹਨਾਂ ਨੇ ਗਵਰਨਰ ਸਾਹਿਬ ਨੂੰ ਦਿੱਤਾ ਸੀਗਾ ਨਾ ਗਵਰਨਰ ਐਡਰੈਸ ਲਈ, ਇਹ ਸਿਮਿਲਰਲੀ ਉਹੋ ਜਿਹਾ ਡਾਕੂਮੈਂਟ ਹੈਗਾ। ਦੇਖੋ, ਉਹਦੇ 'ਚ ਰੀਜ਼ਨ ਹੈ ਕਿ ਪਿਛਲੇ 3 ਸਾਲਾਂ ਦੇ ਵਿੱਚ 1,20,000 ਕਰੋੜ ਦਾ ਕਰਜ਼ਾ ਸਰਕਾਰ ਨੇ ਹੋਰ ਲੈ ਲਿਆ।
ਜੀ।
38,000 ਕਰੋੜ ਰੁਪਈਆ ਜਿਹੜੀ ਬੋਰੋਇੰਗ ਲਿਮਟ ਸੀ ਉਹਨੂੰ ਵਧਾਉਣ ਦੀ ਗੱਲ ਇਹਨਾਂ ਨੇ ਗਵਰਨਮੈਂਟ ਆਫ ਇੰਡੀਆ ਨਾਲ ਕੀਤੀ ਹੋਈ ਆ। ਤੇ ਗਵਰਨਮੈਂਟ ਆਫ ਇੰਡੀਆ ਨੇ ਇੱਕ ਡਾਕੂਮੈਂਟ ਰਿਲੀਜ਼ ਕੀਤਾ ਜਿਹਦੇ ਵਿੱਚ ਅਸੀਂ ਥੱਲੜੇ ਪਾਸਿਓਂ ਦੂਜੇ ਨੰਬਰ ਤੇ ਹਾਂ। ਜਿਹੜੇ ਇਹਨਾਂ ਦੇ ਅੰਕੜੇ ਵਧੀਆ, ਲੇਕਿਨ ਉਹ ਗਰਾਊਂਡ ਲੈਵਲ ਤੇ ਮੈਚ ਨਹੀਂ ਕਰ ਰਹੇ।
ਪਿਛਲੇ ਬਜਟ ਵਾਲੇ ਅੰਕੜੇ ਪੂਰੇ ਹੋ ਗਏ ਇਸ ਵਾਰੀ ਗਰਾਊਂਡ 'ਚ ਦੇਖਿਆ ਤੁਸੀਂ?
ਨਹੀਂ, ਪਿਛਲੇ ਬਜਟ ਵਾਲੇ ਦੇਖੋ, ਮੈਨੂੰ ਤਾਂ ਅੰਕੜੇ ਕੋਈ ਹਜੇ ਤੱਕ ਪੂਰੇ ਹੁੰਦੇ ਲੱਗਦੇ ਨਹੀਂ ਹੈ, ਕਿਉਂਕਿ ਦੇਖੋ, ਚਾਹੇ ਕਿਸਾਨਾਂ ਦੀ ਗੱਲ ਕਰ ਲਓ, ਚਾਹੇ ਵਪਾਰੀਆਂ ਦੀ ਗੱਲ ਕਰ ਲਓ, ਚਾਹੇ ਤੁਸੀਂ EMPLOYEES ਦੀ ਗੱਲ ਕਰ ਲਓ, ਚਾਹੇ ਲਾਅ ਐਂਡ ਆਰਡਰ ਦੀ ਗੱਲ ਕਰ ਲਓ, ਅੱਛਾ ਚਾਹੇ ਪਿੰਡਾਂ ਨੂੰ ਕੋਈ ਗ੍ਰਾਂਟਸ ਦੀ ਗੱਲ ਕਰ ਲਓ, ਚਾਹੇ ਸ਼ਹਿਰਾਂ ਨੂੰ ਕੋਈ ਡਿਵੈਲਪਮੈਂਟ ਦੀ ਗੱਲ ਕਰ ਲਓ, ਜੇ ਤਾਂ ਇਹਨਾਂ ਦੇ ਵਿੱਚੋਂ ਕਿਤੇ ਵੀ ਕਿਤੇ ਤੁਹਾਨੂੰ ਲੱਗਦਾ ਹੋਵੇ ਜਾਂ ਆਪਾਂ ਨੂੰ ਲੱਗਦਾ ਹੋਵੇ ਵੀ ਹਾਂ ਵੀ ਇਹਨਾਂ ਦੇ ਅੰਕੜੇ ਕਿਤੇ ਮਾੜੇ ਮੋਟੇ ਵੀ ਖੜਦੇ ਹੈਗੇ ਆ, ਤੇ ਫਿਰ ਤਾਂ ਆਪਾਂ ਗੱਲ ਮੰਨ ਲਈਏ, ਅੰਕੜੇ ਤਾਂ ਕਿਤੇ ਖੜਦੇ ਹੀ ਨਹੀਂ ਹੈ।
ਅੱਛਾ, ਮਹਿਲਾਵਾਂ ਨੂੰ ਲੈ ਕੇ ਜਿਹੜਾ ਵਾਅਦਾ ਕੀਤਾ ਗਿਆ ਸੀ 1100 ਰੁਪਏ ਦਾ, ਉਹ ਇਸ ਬਜਟ 'ਚ ਪੂਰਾ ਨਹੀਂ ਹੋਇਆ। ਹਾਲਾਂਕਿ ਵਿੱਤ ਮੰਤਰੀ ਨੇ ਸਵਾਲ ਵੀ ਪੁੱਛਿਆ, ਉਹ ਕਹਿੰਦੇ ਹਾਲੇ ਵਰਕਆਊਟ ਕਰ ਰਹੇ ਹਾਂ ਅਸੀਂ ਇਸ ਚੀਜ਼ ਤੇ, ਸ਼ਾਇਦ ਅਗਲੀ ਵਾਰੀ ਪੁੱਛਦਾ।
ਹਾਂ, ਉਹ ਨਹੀਂ, ਪਹਿਲੇ ਵੀ ਇਮੇਜੀਨੇਸ਼ਨ ਹੀ ਆ, ਅਗਲਾ ਵੀ ਇਮੇਜੀਨੇਸ਼ਨ ਹੀ ਆ, ਵਰਕਆਊਟ ਤਾਂ ਕਰੀ ਜਾ ਰਹੇ ਹੈਗੇ। ਇਹ ਹੁਣ ਲਾਸਟ ਮੇਰੇ ਖਿਆਲ ਹੈ ਹੋਰ 6-8 ਮਹੀਨੇ ਹੈਗੇ, ਇਹਨਾਂ ਦਾ ਵਰਕਆਊਟ ਤਾਂ ਪੂਰਾ ਹੋ ਗਿਆ, ਕਿਉਂਕਿ ਇਹਨਾਂ ਦਾ ਜਿਹੜਾ ਓਰੀਜਨਲ ਮਾਡਲ ਸੀ ਉਹ ਫੇਲ ਹੋ ਗਿਆ, ਉਹ ਹੁਣ ਸਾਰੇ ਇੱਥੇ ਆ ਗਏ। ਤੇ ਹੁਣ ਇਹਨਾਂ ਦਾ ਅਗਲਾ ਮਾਡਲ ਜਿਹੜਾ Punjab 'ਚ ਜਿਹੜਾ ਉਹਦੀ ਫੋਟੋ ਕਾਪੀ ਕਹਿੰਦੇ ਸੀ ਨਾ ਵੀ ਇਹ ਸਾਡਾ।
ਅੱਛਾ, ਤੁਹਾਨੂੰ ਲੱਗਦਾ ਕਿ ਇਹ 12,000 ਕਰੋੜ ਰੁਪਏ ਜਟਾ ਪਾਉਣਗੇ? ਕਿਉਂਕਿ ਅਗਰ ਮਹਿਲਾਵਾਂ ਨੂੰ Punjab 'ਚ ਦੇਣਾ 1000 ਜਾਂ 1100 ਰੁਪਇਆ, ਉਹਦੇ ਲਈ 12,000 ਕਰੋੜ ਰੁਪਇਆ ਸਰਕਾਰ ਕੋਲੇ ਬਜਟ ਪ੍ਰੋਵੀਜ਼ਨ ਚਾਹੀਦਾ।
ਨਹੀਂ, ਪਹਿਲਾਂ 3 ਸਾਲਾਂ ਦਾ ਜਿਹੜਾ ਪਹਿਲਾ ਹੈਗਾ 36,000 ਕਰੋੜ ਰੁਪਈਆ ਤਾਂ ਉਹ ਬਣ ਜਾਣਾ, 5 ਸਾਲਾਂ ਦਾ 60,000 ਕਰੋੜ ਰੁਪਈਆ ਬਣ ਜਾਣਾ। 60,000 ਕਰੋੜ ਰੁਪਈਆ ਤਾਂ ਇਹਨਾਂ ਕੋਲ 60 ਰੁਪਈਏ ਤਾਂ ਜ਼ਹਿਰ ਖਾਣ ਨੂੰ ਹੈ ਨਹੀਂ, ਤਾਂ ਫਿਰ ਇਹ ਮਹਿਲਾਵਾਂ ਨੂੰ ਕਿਵੇਂ ਦੇ ਦੇਣ?
ਕਿਸਾਨਾਂ ਵਿੱਚ ਬੜੀ ਰਿਜ਼ੈਂਟਮੈਂਟ ਇਸ ਸਮੇਂ ਦਿਖ ਰਹੀ ਹੈ, ਜੋ ਕਿਸਾਨੀ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਵਾਪਰਿਆ ਸ਼ੰਭੂ ਅਤੇ ਖਨੌਰੀ ਬਾਰਡਰ ਤੇ। ਕਿਸਾਨਾਂ ਲਈ ਕੋਈ ਬਹੁਤਾ ਖਾਸ ਇਸ ਬਜਟ 'ਚ ਪ੍ਰੋਵੀਜ਼ਨ ਨਹੀਂ ਰੱਖਿਆ ਗਿਆ, ਕੋਈ ਬਹੁਤ ਕੁਝ ਕਿਸਾਨਾਂ ਲਈ ਵੱਡੇ ਐਲਾਨ ਨਹੀਂ ਸੀਗੇ। ਇਹ ਤੁਸੀਂ
ਨਹੀਂ, ਬਿਲਕੁਲ ਇਹੋ ਜਿਹੇ ਵੱਡੇ ਐਲਾਨ ਤਾਂ ਦੂਰ ਦੀ ਗੱਲ ਹੈਗੀ ਆ। ਕਿਸਾਨਾਂ ਨੂੰ ਤਾਂ ਹੁਣ ਵੀ ਉਹਨਾਂ ਦੀ ਫੜੋ ਫੜਾਈ ਚੱਲ ਰਹੀ ਆ, ਕੱਲ ਰਾਤ ਦੇ ਵੀ ਛਾਪੇਮਾਰੀ ਚੱਲ ਰਹੀ ਆ। ਸੋ ਇਸ ਕਰਕੇ ਇਹ ਬਿਲਕੁਲ Flop ਸਰਕਾਰ ਹੈਗੀ ਆ ਔਰ ਇਹ ਥੋੜਾ ਸਮੇਂ ਦੀ ਗੱਲ ਹੀ ਹੈਗੀ ਆ। ਮੈਨੂੰ ਲੱਗਦਾ ਕਿ ਹੁਣ ਇਹਨਾਂ ਦੀ ਖੇਡ ਖੂਡ ਜਿਹੜੀ ਆ ਉਹ ਮੁੱਕਣ ਵਾਲੀ ਹੋਈ ਹੈ।
ਅੱਛਾ ਸਰ, ਤੁਸੀਂ ਇਹ ਮੰਨਦੇ ਹੋ ਕਿ ਸਰਕਾਰ ਵੱਲੋਂ ਜਿਹੜਾ ਬਜਟ ਪਿਛਲੀ ਵਾਰ ਵੀ ਜਿਹੜਾ ਰੱਖਿਆ ਗਿਆ ਨਾ ਤਾਂ ਉਹ ਪੂਰਾ ਹੋ ਰਿਹਾ, ਇਸ ਵਾਰ ਕੰਡੀਸ਼ਨ 'ਚ ਤੁਹਾਨੂੰ ਲੱਗਦਾ ਫਾਈਨੈਂਸ਼ੀਅਲ ਤੌਰ ਦੇ ਉੱਤੇ?
ਮੈਨੂੰ ਨਹੀਂ ਲੱਗਦਾ, ਇਹ ਗਰਾਊਂਡ ਲੈਵਲ ਨਾਲ ਇਹ ਮੈਚ ਹੀ ਨਹੀਂ ਕਰਨਾ। ਇਹ ਜਿਹੜਾ ਬਜਟ ਪ੍ਰੋਵੀਜ਼ਨ ਹੈਗੀ ਆ, ਹੈ ਤਾਂ ਚਲੋ ਅਨੁਮਾਨਿਤ ਬਜਟ ਹੀ ਹੁੰਦਾ ਇਹ, ਪਰ ਮੈਨੂੰ ਇਹ ਕਿਤੇ ਗਰਾਊਂਡ ਲੈਵਲ ਤੇ ਲੱਗਦਾ ਨਹੀਂ। ਹਾਂ, ਇਹਨਾਂ ਦਾ ਇੱਕ ਬਜਟ ਜਿਹੜਾ ਰੀਅਲਾਈਜ਼ ਜ਼ਰੂਰ ਹੋ ਰਿਹਾ, ਉਹ ਹੈਗਾ ਮੀਡੀਆ ਦਾ ਜਿਹੜਾ ਬਜਟ ਆ, ਗਵਰਨਮੈਂਟ ਦੀ ਪਬਲਿਸਿਟੀ ਦਾ ਬਜਟ। ਉਹ ਮੇਰਾ ਖਿਆਲ ਹੈ ਵੀ ਇਹਨਾਂ ਨੇ ਸ਼ਾਇਦ 1200 ਕਰੋੜ ਤੱਕ ਲੈ ਗਏ। ਪਹਿਲਾਂ 1000 ਕਰੋੜ ਦੀ ਪ੍ਰੋਵੀਜ਼ਨ ਸੀਗੀ ਤੇ ਸ਼ਾਇਦ ਉਹ ਗ੍ਰਾਂਟਾਂ ਦੇ ਵਿੱਚ ਉਹਨੂੰ 1200 ਕਰੋੜ ਤੱਕ ਲੈ ਗਏ ਆ। ਇਹ ਇਹਨਾਂ ਦਾ ਜ਼ਰੂਰ ਪੂਰਾ ਹੋ ਜਾਂਦਾ, ਕਿਉਂਕਿ ਇਹਨਾਂ ਨੂੰ ਇੰਨੀ ਗੱਲ ਸਮਝ ਹੈਗੀ ਆ ਵੀ ਅਸੀਂ ਮੀਡੀਆ ਨੂੰ ਕਿਸ ਤਰ੍ਹਾਂ ਮੈਨੇਜ ਕਰਨਾ ਤਾਂ ਕਿ ਜਿਹੜਾ ਮੀਡੀਆ ਆ ਉਹ ਥੋੜੇ ਬੰਦੇ ਰਹਿ ਗਏ। ਅਸਲੀ ਗੱਲ ਹੈ, ਇਹਨਾਂ ਨੇ ਯੰਗ ਪੱਤਰਕਾਰਾਂ ਦਾ ਨੁਕਸਾਨ ਵੀ ਬਹੁਤ ਕੀਤਾ। ਜਿਹੜੇ ਮੁੰਡੇ ਯੰਗਸਟਰ ਹੈਗੇ ਸੀ, ਖਾਸ ਕਰਕੇ ਜਿਹੜੇ ਇਸ ਫੀਲਡ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਪਾਉਂਦੇ ਆ ਔਰ ਬਹੁਤ ਖਬਰਾਂ ਕੱਢ ਕੇ ਲਿਆਉਂਦੇ ਆ, ਅਸਲੀ ਗੱਲ ਹੈ ਕਿ ਉਹਨਾਂ ਦੇ ਜਿਹੜੇ ਮੀਡੀਆ ਹਾਊਸਸ ਆ ਉਹਨੂੰ ਫਿਰ ਚਲਾਉਣ ਨਹੀਂ ਦਿੰਦੇ। ਉਹ ਫਰਸਟ੍ਰੇਸ਼ਨ ਹੋਈ ਆ ਔਰ ਉਹਦੇ ਨਾਲ ਜਿਹੜਾ ਸਾਡਾ ਇਹ ਫੋਰਥ ਪਿੱਲਰ ਹੈਗਾ ਉਹਦਾ ਨੁਕਸਾਨ ਬਹੁਤ ਹੋਇਆ।
Pargat Singh ਜੀ, ਨੁਕਤੇ ਤੋਂ ਤੁਸੀਂ ਬੜੇ ਕੱਢਤੇ, ਲੇਕਿਨ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤਾਂ ਆਪਣੀ ਪਿੱਠ ਆਪ ਹੀ ਥਪਥਪਾਉਂਦੇ ਦਿਖ ਰਹੇ। ਕਹਿੰਦੇ ਏਡੂ ਵਧੀਆ ਬਜਟ ਤਾਂ ਹੋ ਹੀ ਨਹੀਂ ਸਕਦਾ, ਅਸੀਂ ਤਾਂ ਹਰ ਚੀਜ਼ ਇਸ ਬਜਟ ਦੇ ਵਿੱਚ ਪ੍ਰੋਵੀਜ਼ਨ ਦੇ ਰੂਪ ਦੇ ਵਿੱਚ ਰੱਖੀ ਆ। ਸਰਕਾਰ ਯੁੱਧ ਨਸ਼ਾ ਵਿਰੁੱਧ ਵੀ ਲੜ ਰਹੀ।
ਨਹੀਂ, ਮੈਂ ਕਦੋਂ ਕਹਿੰਦਾ ਵੀ ਜਿਹੜੀ ਅਨੁਮਾਨਿਤ ਬਜਟ ਆ, ਜਿਹੜੀ ਫਿਗਰਸ ਆ, ਬਹੁਤ ਵਧੀਆ ਹੈਗੀ ਆ, ਪਰ ਪ੍ਰੈਕਟੀਕਲ ਲੈਵਲ ਤੇ ਮੈਨੂੰ ਅਚੀਵ ਨਹੀਂ ਹੁੰਦੀ ਲੱਗਦੀ। ਗੱਲ ਤਾਂ ਅਸਲੀਅਤ ਇਹ ਹੈ।
ਧੰਨਵਾਦ ਜੀ। ਤਾਂ ਇਹਨੇ Pargat Singh ਜਿਹੜੇ ਕੀ ਕਹਿੰਦੇ ਨੇ ਕਿ ਜੋ ਫਿਗਰਸ ਦਿੱਤੀਆਂ ਹੋਈਆਂ ਨੇ ਬਜਟ ਦੇ ਵਿੱਚ ਉਹ ਠੀਕ ਨੇ, ਲੇਕਿਨ ਗਰਾਊਂਡ ਦੇ ਵਿੱਚ ਪੂਰੀਆਂ ਹੁੰਦੀਆਂ ਹੋਈਆਂ ਦਿਖਾਈ ਨਹੀਂ ਦੇ ਰਹੀ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਰ, PTC news, Chandigarh.